ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਦੌਧਰ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਦੋ ਨਗ ਆ ਜੀ, ਦੋਨੇ ਹੀ ਤੋਕੜ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਆਪਣਾ ਗੁਰਪ੍ਰਸਾਦ ਸਿੰਘ, ਪਿੰਡ ਦੌਧਰ ਗਰਬੀ, ਜ਼ਿਲ੍ਹਾ ਤੇ ਤਹਿਸੀਲ ਮੋਗਾ, ਨੇੜੇ ਗੁਰਦੁਆਰਾ ਪਾਤਸ਼ਾਹੀ ਛੇਵੀਂ ਤੇ ਪਹਿਲੀ ਪਾਤਸ਼ਾਹ, ਦੋ ਪਾਤਸ਼ਾਹੀਆਂ ਦਾ ਗੁਰਦੁਆਰਾ ਆਪਣੇ ਘਰ ਦੇ ਕੋਲੇ ਆ। ਉਹਦੀ ਮਗਰਲੀ ਸਾਈਡ ਆਪਣਾ ਘਰ ਆ।
ਠੀਕ ਆ।
ਦਿਖਾਣ ਵੱਧ ਰੋਡ ਪੈਂਦਾ, ਨੇੜੇ ਬਾਬੇ ਕਾ ਹਸਪਤਾਲ ਪੈਂਦਾ। ਨੰਬਰ ਆਪਣਾ 9814469950।
ਠੀਕ ਆ। ਦੋ ਨਗ ਆ ਜੀ ਅੱਜ?
ਦੋ ਆ ਜੀ।
ਜਰਸੀ ਤੋਂ ਸ਼ੁਰੂ ਕਰਦੇ, ਸੂਆ ਕਿੰਨਵਾਂ ਜੀ ਇਹਦਾ?
ਇਹਦਾ ਹੀ ਸੂਆ ਦੂਜਾ।
ਤੋਕੜੀ ਆ ਜੀ?
ਹੈ ਤੋਕੜੀ ਤੇ ਇਹਨੂੰ ਹੋ ਗਏ ਮੈਨੂੰ ਲੱਗਦਾ 5-6 ਮਹੀਨੇ ਸੂਈ ਨੂੰ।
ਠੀਕ ਆ।
ਹਾਂ।
ਕਿੰਨਾ ਦੁੱਧ ਜੋਖ ਦਾਂਗੇ?
ਦੁੱਧ ਦੇ ਥੱਲੇ ਬਰਾੜ ਸਾਹਿਬ 5 ਕਿਲੋ ਹੈਗਾ।
ਜੋਖ ਦਾਂਗੇ ਜੀ?
ਹਾਂ।
ਥਣਾਂ ਦੀ ਓਕੇ ਆ ਜੀ?
ਥਣਾਂ ਦੀ ਓਕੇ ਆ ਜਮਾ, ਭੂਰ ਨਹੀਂ, ਛਰਲਾ ਨਹੀਂ, ਠੰਡੀ ਸੀਲ ਪੂਰੀ ਦਾ, ਜਿਵੇਂ ਮਰਜ਼ੀ ਹੱਥ ਤੇ ਜਾ।
ਏਆਈ ਵਗੈਰਾ ਹੋਈ ਕਿ ਨਹੀਂ ਹੋਈ?
ਨਹੀਂ ਹੋਈ।
ਠੀਕ ਆ।
ਹਾਂ।
ਤੋਰ ਕੇ ਦਿਖਾ ਦਿਓ ਜੀ।
ਮੈਂ ਕਹਿੰਦਾ ਇਹਨੂੰ ਨਾ ਹੀ ਤੋਰੀਏ, ਇਹ ਆ ਕੈਮਰੇ ਦਾ ਕਰੂ ਥੋੜਾ ਜਿਹਾ।
ਡਰਦੀ ਆ?
ਆਹੋ।
ਉਦਾਂ ਤੋਰੇ ਦੀ ਸਹੀ ਆ ਜੀ?
ਉਹ ਬਿਲਕੁਲ ਉਹ ਭੂਰਾ ਵੀ ਨਹੀਂ, ਓਕੇ ਆ ਜਮਾ, ਕੋਈ ਚੱਕਰ ਨਹੀਂ।
ਠੀਕ ਆ। ਡਰਦੀ ਆ ਥੋੜੀ ਜਿਹੀ।
ਹਾਂ, ਡਰਦ ਕੋਈ ਆ ਬਸ।
ਤੇ ਇਹਦੀ ਡਿਮਾਂਡ ਬਾਈ?
ਡਿਮਾਂਡ ਬਰਾੜ ਸਾਹਿਬ ਆਪਾਂ ਨਿੱਕੇ ਨਿੱਕੇ ਹੀ ਭਾਅ ਕਰਨੇ। ਮੈਨੂੰ ਬਹੁਤ ਬੰਦਿਆਂ ਦੇ ਫੋਨ ਆਏ, ਬਾਪੂ ਕੋਈ ਛੋਟਾ ਜਿਹਾ ਮੁੱਲ ਹੋਵੇ। ਆਪਾਂ ਉਨੇ ਕੀ ਕਰਨੇ ਆ ਜਿੰਨੇ ਕਿ ਕੋਈ ਵੱਛੀ ਬਣਾ ਦੇਵੇ।
ਠੀਕ ਆ।
ਆਪਾਂ 5 ਕਿਲੋ ਦੁੱਧ ਵੀ ਦੇਣਾ, 14,000 ਨੂੰ ਦੇ ਦਿਆਂਗੇ।
ਵੱਛੀਆਂ ਨਾਲੋਂ ਵੀ ਸਸਤੀ।
ਵੱਛੀਆਂ ਨਾਲੋਂ ਵੀ ਸਸਤੀ।
ਠੀਕ ਆ।
ਹਾਂ, ਕਰ ਦਿਆਂਗੇ ਉਹ ਮਾੜਾ ਮੋਟਾ, ਜੇ ਕੋਈ ਜੋੜੇ ਵਾਲਾ ਹੋਇਆ ਫਿਰ ਆਪਾਂ ਉਵੇਂ ਕਰ ਲਾਂਗੇ।
14,000 ਹੋ ਜੂ ਮਾੜਾ ਮੋਟਾ? ਠੀਕ ਆ। ਤੇ ਡੱਬੀ ਵੈੜ ਵੀਰੇ?
ਹਾਂ। ਇਹ ਡੱਬੀ ਵਹਿੜ ਥੱਲੇ ਵੀ ਦੁੱਧ ਇੰਨਾ ਕੀ ਆ, ਸੀ ਤਾਂ 5 ਕਿਲੋ। ਇਹ ਮੇਰੇ ਕੋਲੇ ਨਾ ਕੱਲ੍ਹ ਹੀ ਆਈ ਆ, ਇਹ ਰਮਦੀ ਰੁਮਦੀ ਰਹੀ ਤੇ ਹੁਣ 4 ਹੈਗਾ।
4 ਕਿਲੋ ਜੋਖ ਦਾਂਗੇ।
ਹਾਂ।
ਠੀਕ ਆ। ਥਣਾਂ ਦੀ ਓਕੇ ਆ ਜੀ?
ਥਣਾਂ ਦੀ ਓਕੇ ਆ ਜਮਾ, ਭਲਾ ਕੋਈ ਹੱਥ ਬਣਾ ਲਾਵੇ।
ਇਹ ਤਾਂ ਨਹੀਂ ਡਰਦੀ? ਇਹ ਤੋਰ ਕੇ ਦਿਖਾ ਦਿਓ।
ਨਹੀਂ, ਇਹ ਨਹੀਂ ਡਰਦੀ, ਇਹ ਤੋਰ ਦਿਆਂਗੇ।
ਠੀਕ ਆ।
ਉਹ ਪਿੱਛੇ
ਰੰਗ ਪ੍ਰਿੰਟ ਪੂਰਾ ਚੰਗਾ, ਉਪਰਾ ਕਰ ਗਈ। ਹੁਣ ਦੁੱਧ 4 ਕਿਲੋ ਆ। 4 ਕਿਲੋ ਦੀ ਆਪਦੀ ਤੁਸੀਂ ਚਵਾਈ ਕਰ ਸਕਦੇ ਆ, 2 ਟਾਈਮ, 4 ਟਾਈਮ, 6 ਟਾਈਮ ਆ ਕੇ ਤਸੱਲੀ ਪਰਖ ਵੀਰੇ ਤੁਸੀਂ ਕਰਨੀ ਆ। ਬਾਕੀ ਸੋਹਣਾ ਮੁੱਠੀ ਵਾਲਾ ਥਣ, ਗੁਲਾਬੀ ਥਣ, ਫੋੜ ਛਾਂਗ ਭੂਰਾ ਵੀ ਨਹੀਂ।
ਇਹਦਾ ਬਰਾੜ ਸਾਹਿਬ ਸੂਆ ਵੀ ਪਹਿਲਾ ਹੀ ਆ, ਪਹਿਲੇ ਸੂਏ ਸੂਈ ਆ ਇਹ।
ਅੱਛਾ, ਸੂਆ ਵੀ ਪਹਿਲਾ ਹੀ ਆ।
ਹਾਂ, ਸਾਂਭੀ ਇਹ ਬੰਦੇ ਦਾ ਕੰਮ ਤੂੰ ਦੇਖ ਲਾ, ਉਹ ਆਂਦਾ ਨਾ ਡੈਰੀ ਦੁੱਧ ਪਾਉਣਾ, ਨਾ ਗਾਈਆਂ ਨੂੰ ਦਾਣਾ ਪਾਉਣਾ।
ਸਾਂਭੀ ਨਹੀਂ ਥੋੜੀ ਜੀ ਹਨਾ? ਠੀਕ, ਚੱਲ ਡੈਰੀ ਦੁੱਧ ਵਾਲੀ ਤਾਂ ਵੱਖਰੀ ਗੱਲ ਆ, ਤੇ ਗਾਈਆਂ ਨੂੰ ਤਾਂ ਦਾਣਾ ਪਾਉਣ ਦਾ ਸਾਂਭ ਸੰਭਾਲ।
ਹਾਂ, ਨਾ ਦਾਣਾ ਪਾਉਣਾ ਕਹਿੰਦਾ ਤੇ ਨਾ ਆਪਾਂ ਦੁੱਧ ਪਾਉਣਾ ਡੈਰੀ 'ਚ, ਬਸ
ਠੀਕ ਆ, ਆਪਦੇ ਜੋਗਾ ਉਹਨਾਂ ਇਹਨੇ ਕੱਢ ਹੀ ਦੇਣਾ।
ਉਹਨਾਂ ਹੀ ਦੇਈ ਜਾਣੀਆਂ ਬਸ। ਦੋ ਗਾਈਆਂ ਸੀ, ਇੱਕ ਮੈਂ ਸੀ, ਉਹਨਾਂ ਦਾ ਵੀ ਆਹੀ ਹਾਲ ਸੀ।
ਠੀਕ ਆ।
ਹਾਂ,
ਤੇ ਜਾਇਜ਼ ਡਿਮਾਂਡ ਇਹਦੀ?
ਉਹ ਇਹਨੂੰ ਉਹਨੇ ਮੈਨੂੰ ਦੱਸਿਆ ਵੀ ਇਹਨੂੰ ਮਹੀਨਾ ਹੋ ਗਿਆ ਟੀਕਾ ਭਰਾਏ ਨੂੰ।
ਇਹ ਆਈ ਹੋਈ ਨੂੰ।
ਉਹ ਆਂਦਾ ਗਾਂਹ ਅਗਲੇ ਦੇ ਕਰਮ ਆ, ਪਰ ਇਹ ਮੈਨੂੰ ਵੀ ਉਹਨੇ ਕਿਹਾ ਸੀ, ਆਂਦਾ ਮਾੜੀ ਜਿਹੀ ਵਿੜਕ ਰੱਖ ਲਈ, ਮਹੀਨੇ ਨੂੰ ਚੈੱਕ ਕਰਾ ਲਈ, ਤੇ ਮਹੀਨਾ ਇਹਨੂੰ ਹੋ ਗਿਆ।
ਠੀਕ ਆ। ਠੀਕ ਆ।
ਇਹ ਹੁਣ ਗਾਂਹ ਵਾਲੇ ਦੇ ਕਿਸਮਤ ਆ, ਗਾਂਹ ਵਾਲੇ ਦੀ ਇਹ ਗੱਭਣ ਨਿਕਲੇ ਨਾ ਨਿਕਲੇ, ਇਹ ਆਪਣੇ ਨੂੰ ਖਾਲੀ ਹੋਈ ਦੇਣੀ ਆਪਾਂ।
ਖਾਲੀ ਨਿਕਲ।
ਹਾਂ, ਰੰਗ ਵਰਾਇਟੀ ਦੀ ਪੂਰੀ ਵਧੀਆ, ਜਾਤ ਬਰੀਡ ਬਹੁਤ ਚੰਗੀ ਆ, ਪਰ ਰੌਲਾ ਉਹਨੇ ਸਾਂਭੀ ਨਹੀਂ ਪਤੰਦਰ ਨੇ।
ਰੰਗ ਪ੍ਰਿੰਟ ਪੂਰਾ ਚੰਗਾ। ਠੀਕ ਆ। ਸਾਂਭੀ ਨਹੀਂ, ਸਹੀ ਗੱਲ।
ਹਾਂ,
ਤੇ ਇਹਦਾ ਮੁੱਲ ਜੀ?
ਇਹ ਵੀ ਦੇ ਦਿਆਂਗੇ ਬਰਾੜ ਸਾਹਿਬ 14,000 ਦੀ ਕੋਈ।
14,000।
ਹਾਂ।
ਆਫਰ ਹੀ ਆ। ਜੋੜਾ ਲੈ ਜੇ।
14 ਤੇ 14 28 ਹੋ ਗਿਆ।
ਹੂੰ।
ਜੇ ਕੋਈ ਜੋੜਾ ਲੈ ਜੇ 26,000 ਦੇ ਦੇ ਦਿਆਂਗੇ।
ਅੱਛਾ।
ਹਾਂ।
ਜੋੜਾ 26,000 ਦਾ।
ਹੋਰ।
ਠੀਕ ਆ।
ਅਗਲਾ ਦੁੱਧ ਪੀ ਲੂ, ਸਿਆਲੋ ਸਿਆਲ ਮੌਜ ਕਰੂ।
ਠੀਕ ਆ। ਜੋੜਾ ਬਾਈ ਕਹਿੰਦਾ ਦੇ ਦਾਂਗੇ 26,000 ਦਾ।
ਬੱਚੀਆਂ ਦਾ ਮੁੱਲ ਆ।
ਜੇ ਕੱਲੀ ਕੱਲੀ ਲੈ ਕੇ ਜਾਊ ਤਾਂ 14 14,000 ਰੁਪਈਆ। ਬਾਕੀ ਥਣਾਂ ਦੀ ਓਕੇ ਆ, ਇੱਕ ਥੱਲੇ 5 ਕਿਲੋ, ਇੱਕ ਥੱਲੇ 4 ਕਿਲੋ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।